ਮੰਮੀ, ਅਸੀਂ ਦਰਾਣੀ ਜਠਾਣੀ ਵਰਤ ਰੱਖਾਂਗੇ ਇਸ ਵਾਰ, ਸਾਨੂੰ ਸਰਗੀ ਚਾਹੀਦੀ ਹੈ। ਮੇਕਅਪ ਦਾ ਸਮਾਨ ਮੰਮੀ ਉਹ ਵੀ ਸਾਨੂੰ ਸਫੋਰਾ ਦਾ ਐ ਵਧੀਆ ਬ੍ਰਾਂਡ ਦਾ ਚਾਹੀਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple। ਅੱਜ ਅਸੀਂ ਚੱਲੇ ਹਾਂ ਓਪਨਿੰਗ ਤੇ, ਹੈ ਨਾ ਦੇਖੀ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ makeup artist Gunjan, beauty salon Tapa Mandi.
ਹੂੰ
ਉਹਨਾਂ ਦੀ ਅੱਜ ਉਹਨਾਂ ਨੇ ਇੱਕ ਹੋਰ ਆਪਦਾ ਜਿਹੜਾ ਹੈਗਾ ਗਾ ਓਪਨਿੰਗ ਕੀਤੀ ਹੈ, ਇੱਕ ਹੋਰ ਪਾਰਟ ਬਣਾਇਆ ਗਾ ਆਪਦੇ ਸੈਲੂਨ ਦਾ, ਜਿਹਦੇ ਵਿੱਚ ਉਹਨਾਂ ਨੇ ਕਾਫੀ ਸਾਰੀਆਂ ਨਵੀਆਂ ਚੀਜ਼ਾਂ ਐਡ ਕੀਤੀਆਂ ਨੇ ਤੇ ਅੱਜ ਉਹਦੀ GRAND OPENING ਆ। ਤੇ ਮੈਨੂੰ ਤੇ ਰਿੱਕੀ ਨੂੰ ਇਨਵਾਈਟ ਕੀਤਾ ਸੀ, ਸੋ ਅੱਜ ਅਸੀਂ ਚੱਲੇ ਆ ਉਧਰ। ਸੰਡੇ ਸੀਗਾ, ਜੁਝਾਰ ਸਿੰਘ ਨੂੰ ਛੱਡਿਆਗਾ ਆਪਾਂ ਘਰੇ ਤੇ ਲਾਈਟ ਹੈ ਨਹੀਂ ਪਿੰਡ ਦਾ, ਸੂਟ ਨਾਲ ਚੱਕ ਲਿਆ, ਤਪੇ ਜਾ ਕੇ ਪ੍ਰੈਸ ਕਰਾਂਗੇ, ਹਨਾ।
ਹੂੰ
ਤੇ ਚਲੋ ਮਿਲਦੇ ਆਪਾਂ ਤੁਹਾਨੂੰ ਤਪੇ ਜਾ ਕੇ, ਕਿਉਂਕਿ ਰਿੱਕੀ ਨੇ ਵੀ ਸ਼ਰਟ ਨਾਲ ਹੀ ਚੱਕੀ ਆ, ਪ੍ਰੈਸ ਕਰਨੀ ਆ ਜੇ। ਤੇ ਮੈਨੂੰ ਰੋਟੀ ਦੇਖ ਕੇ ਰੋਟੀ ਦੀ ਭੁੱਖ ਲੱਗੀ ਆਈ, ਫਿਰ ਆਪਾਂ ਰੋਟੀ ਦੇ ਉੱਪਰ ਹੀ ਧਰ ਲਈ ਸਬਜ਼ੀ ਕੱਦੂ ਦੀ, ਤੇ ਆਪਾਂ ਨਾਲੇ ਰਾਹ 'ਚ ਜਾਂਦੇ ਜਾਂਦੇ ਖਾਵਾਂਗੇ ਤੇ ਨਾਲੇ ਆ ਜਾਂਦੇ। ਮੈਂ ਕਿਹਾ ਡਰੈਸਾਂ ਪਾਈ ਗੁੰਜਨ ਕੰਨੀ ਜਾਂਦੇ ਆ। ਲਓ ਬਈ ਗਾਇਸ, ਆਪਾਂ ਪਹੁੰਚ ਗਏ ਤਪੇ ਤੇ ਤਪੇ ਆਪਾਂ ਦੇ ਤੇ ਪਵਾਰ ਡਰਾਈ ਕਲੀਨਰਸ ਨੂੰ ਆਪਦੇ ਕੱਪੜੇ ਪ੍ਰੈਸ ਕਰਨ ਵਾਸਤੇ।
ਉਹ ਕਹਿੰਦਾ ਮੈਂ ਅੱਧੇ ਘੰਟੇ ਹੀ ਕਰ ਲੂੰਗਾ, ਇਹ ਲਾਈਟ ਨਾ ਆ ਗਈ।
ਨਾ ਗਈ, ਠੀਕ ਹੈ। ਚਲੋ ਫਿਰ ਵਾਹਿਗੁਰੂ ਦੀ ਸੁੱਖ ਸੁੱਖ ਕੇ।
ਆ ਵੀ ਆਪਣੇ ਪਿੰਡ ਵਾਲੇ ਉਹੀ ਨੇ, ਬੱਬੀ ਦੀ ਸਿਸਟਰ ਨਹੀਂ ਲਾਣੇ ਵਾਲਿਆਂ ਦੀ, ਇਹਨਾਂ ਨੇ ਵੀ ਇੱਥੇ ਹੀ ਆਉਣਾ।
ਕੌਣ? ਓਕੇ, ਅੱਛਾ ਅੱਛਾ। ਕੌਣ ਕੌਣ? ਗੁੜੀਆ ਤੇ ਪ੍ਰਾਹੁਣਾ ਸਾਹਿਬ?
ਪ੍ਰਾਹੁਣਾ ਗੱਲਾਂ ਉਹਨਾਂ ਦਾ ਨਾਲ ਉਹਨਾਂ ਸਨੀ ਆ।
ਅੱਛਾ, ਸੋਹਣੀ ਸੀਗਾ, ਠੀਕ। ਇਹਨਾਂ ਨੇ ਵੀ ਇੱਥੇ ਆਉਣਾ ਉਹ ਉਹਨੇ ਮਨਪ੍ਰੀਤ ਨੇ, ਠੀਕ ਹੈ, ਮਨਪ੍ਰੀਤ ਨੇ ਆਉਣਾ। ਲਓ ਵੀ ਗਾਇਸ, ਤੇ ਹੁਣ ਆਪਾਂ ਚੱਲੇ ਆ, ਠੀਕ ਹੈ, ਤੇ ਜਾਂਦੇ ਆ ਕਿਰਨ ਬਿਊਟੀ ਸੈਲੂਨ, ਕਿਉਂਕਿ ਉੱਥੇ ਮੈਨੂੰ ਐ ਸੀਗਾ ਮੈਂ ਉਹਦਾ ਹਲਕਾ ਜਿਹਾ ਮੇਕਅਪ ਜਿਹੜਾ ਕਰਨਾ ਕਰ ਲਾਂ, ਤਿਆਰ ਹੋ ਜੂੰਗੀ, ਉਹਨੇ ਟਾਈਮ 'ਚ ਮੇਰੇ ਕੱਪੜੇ ਪ੍ਰੈਸ ਹੋ ਜਾਣਗੇ।
ਹੂੰ
ਫਿਰ ਅਸੀਂ ਰੈਡੀ ਸਟੈਡੀ ਹੋ ਕੇ ਸਾਢੇ ਕੁ ਦਸ ਵਜੇ ਤੱਕ ਪਹੁੰਚਣਾਗਾ। ਤੇ ਰਿੱਕੀ ਗਿਫਟ ਆਪਣਾ ਉੱਥੇ ਪਿਆ,
ਉਹ ਵੀ ਚੱਕ ਲਾਂਗੇ ਜਾ ਕੇ।
ਗਿਫਟ ਕਿਰਨ ਬਿਊਟੀ ਸੈਲੂਨ ਹੀ ਪਿਆ ਹਨਾ, ਬਸ ਠੀਕ ਹੈ।
ਹੂੰ
ਕਿਉਂਕਿ ਸਾਡੇ ਤਪੇ ਉੱਥੇ ਨਾ ਕੁੰਸਾਂ ਲਾਈਟ ਨਹੀਂ ਸੀਗੀ, ਚੱਕਰ ਇਹ ਪੈ ਗਿਆ। ਜੇ ਕਿਤੇ ਲਾਈਟ ਹੁੰਦੀ ਤਾਂ ਵਾਲਾ ਵਧੀਆ ਸੀ।
ਯੈਸ, ਇਹਦਾ ਦੇ ਫਿਰ ਫਿਰ ਆ ਜਾਣਾ ਸੀ ਮਜ਼ੋ।
ਫਿਰ ਅਸੀਂ ਘਰੋਂ ਹੀ ਰੈਡੀ ਹੋ ਕੇ। ਯੈਸ, ਚਲੋ ਕੋਈ ਗੱਲ ਨਹੀਂ, ਕਿਉਂਕਿ ਮੌਸਮ ਖਰਾਬ ਹੋ ਗਿਆ ਸੀ, ਪਰ ਸ਼ੁਕਰ ਆ ਮੌਸਮ ਜ਼ਿਆਦਾ ਖਰਾਬ ਨਹੀਂ ਹੋਇਆ, ਨਹੀਂ ਤਾਂ ਵਿਚਾਰਿਆਂ ਦਾ ਉਹਨਾਂ ਦਾ ਵੀ ਖਰਾਬ ਹੋਇਆ।
ਜਿਹੜੇ ਟੈਂਟ ਵਾਲੇ ਨੇ ਇਹਨਾਂ ਦੇ ਕੰਮ ਆ ਹੋ ਕਰਿਆ, ਉਹੀ ਆਪਾਂ ਲੈ ਕੇ ਜਾਣਾ ਕਰਨ ਕਰਨ
ਉਹੀ ਅਸੀਂ ਲੈ ਕੇ ਜਾਣਾ। ਆਓ ਦੇਖੋ, ਕਿਆ ਬਾਤ ਹੈ, ਰੌਣਕਾਂ ਸ਼ੌਣਕਾਂ ਪੂਰੀਆਂ ਲੱਗੀਆਂ ਹੈ। ਕਹਿੰਦੀ ਵੱਡਾ ਪ੍ਰੋਗਰਾਮ ਕੀਤਾ ਗੁੰਜਨ, ਕਹਿੰਦੀ ਬਈ।
ਪੂਰਾ ਵੱਡਾ ਕਰਨ ਦੱਸਦਾ ਸੀ, ਵੇਟਰ ਵੀ ਸਾਰੇ ਟੌਪ ਦੇ ਨੇ,
ਹਾਂ, ਹੂੰ, ਅੱਛਾ
ਨੌ ਦਸ ਲੱਖ ਰੁਪਏ ਦੇ ਨੇ ਕੱਲਾ ਕਰਨ ਨੂੰ ਦੇਣਾ।
ਜੀ, ਤੋਂ ਆਪਾਂ ਜੀ ਤੋਂ ਆਪਾਂ ਕਰਵਾਉਣਾ ਸਾਰਾ ਕੰਮ।
ਹਾਂ
ਵੈਰੀ ਗੁੱਡ। ਚਲੋ ਜਾ ਕੇ ਦਿਖਾਉਣੇ ਆ, ਤੁਸੀਂ ਜੁੜੇ ਰਹੋ ਸਾਡੇ ਬਲੌਗ ਦੇ ਨਾਲ, ਪੂਰੀ ਘੈਂਟ ਓਪਨਿੰਗ ਦਿਖਾਉਣੀ ਅੱਜ ਤੁਹਾਨੂੰ। ਫੇਰ ਉਵੇਂ ਹੀ ਆਪਾਂ ਉਸ ਤੋਂ ਵਧੀਆ ਓਪਨਿੰਗ ਤੁਹਾਨੂੰ ਸਾਡੀ ਓਪਨਿੰਗ ਦਿਖਾਵਾਂਗੇ।
ਜਾ
ਠੀਕ ਹੈ ਗਾਇਸ। ਲਓ ਵੀ ਆਪਾਂ ਪਹੁੰਚ ਗਏ ਕਿਰਨ ਬਿਊਟੀ ਸੈਲੂਨ। ਲਓ ਵੀ ਗਾਇਸ, ਆਪਾਂ ਪਹੁੰਚ ਗਏ ਸੀਗੇ ਕਿਰਨ ਬਿਊਟੀ ਸੈਲੂਨ ਤੇ ਹੁਣ ਆਪਾਂ ਹੋਣਾਗਾ ਰੈਡੀ, ਠੀਕ ਹੈ। ਤੇ ਮੇਕਅਪ ਮੈਂ ਆਪਦਾ ਆਪ ਹੀ ਕਰਨਾ, ਮੈਂ ਆਪਦੀ ਵੈਨਿਟੀ ਲੈ ਕੇ ਆਈ ਹੂੰ, ਸਮਾਨ ਲੈ ਕੇ ਆਈ ਹੂੰ ਆਪਣਾ, ਤੇ ਮਾੜਾ ਜਿਹਾ ਟੱਚ ਜਿਹਾ ਕਰਨਾ ਬਸ। ਤੇ ਹੇਅਰ ਸਟਾਈਲ ਫਿਰ ਮੈਂ ਭੈਣ ਤੋਂ ਕਰਵਾ ਲੂੰਗੀ। ਮੈਂ ਸੋਚਿਆਗਾ ਵੀ ਕਰਲ ਪਾ ਕੇ ਨਾ ਜੂੜੇ ਹੀ ਕਰੂੰਗੀ, ਤੇ ਉਹ ਕਰਵਾ ਲਾਂਗੇ ਆਪਾਂ ਭੈਣ ਤੋਂ। ਪਹਿਲਾਂ ਆਪਾਂ ਰੈਡੀ ਹੋ ਜਾਂਦੇ ਹਾਂ, ਠੀਕ ਹੈ। ਚਲੋ ਹੁੰਨੇ ਆਪਾਂ ਰੈਡੀ। ਨਹੀਂ ਨਹੀਂ ਬਸ। ਲਓ ਬਈ, ਮੇਕਅਪ ਆਲਮੋਸਟ ਡਨ ਹੋ ਗਿਆ, ਮੇਕਅਪ ਆਪਣਾ ਹੋ ਗਿਆ ਡਨ। ਤੇ ਹੁਣ ਬਸ ਆਪਣਾ ਸੂਟ ਰਿੱਕੀ ਫੜਨਗੇ, ਪ੍ਰੈਸ ਪ੍ਰੈਸ ਵਾਲੇ ਕੋਲ ਦਿੱਤਾ ਸੀ। ਬਾਕੀ ਮੇਕਅਪ ਦੱਸਿਓ ਕਿੱਦਾਂ ਹੋਇਆ। ਮੇਕਅਪ ਹੋ ਗਿਆ ਡਨ, ਜਮਾਂ ਸਿੰਪਲ ਸੋਬਰ ਜਿਹਾ ਰੱਖਿਆ ਗਾ ਮੈਂ। ਤੇ ਇਹਦਾ ਟਿਊਟੋਰੀਅਲ ਤੁਹਾਨੂੰ ਜੇ ਚਾਹੀਦਾ ਹੋਇਆ ਤਾਂ ਦੱਸ ਦਿਓ, ਮੈਂ ਨੈਕਸਟ ਵਲੌਗ ਦੇ ਵਿੱਚ ਇਹਦਾ ਟਿਊਟੋਰੀਅਲ ਤੁਹਾਨੂੰ ਦੇ ਦੂੰਗੀ। ਹੁਣ ਆਪਣਾ ਹੇਅਰ ਸਟਾਈਲ ਰਹਿ ਗਿਆ, ਠੀਕ ਆ। ਉਹ ਸੋਚ ਰਹੀ ਹਾਂ ਮੈਂ ਜੂੜਾ ਕਰਨ ਵਾਸਤੇ, ਤੇ ਉਹ ਜੂੜੇ ਦਾ ਵੀ ਟਿਊਟੋਰੀਅਲ ਆਪਾਂ ਤੁਹਾਨੂੰ ਦੇ ਦਾਂਗੇ ਮੇਕਅਪ ਦੇ ਨਾਲ ਨਾਲ, ਠੀਕ ਹੈ। ਤੇ ਸੂਟ ਪਾਉਣਾ ਗਾ ਅੱਜ ਆਪਾਂ ਕਾਲਾ, ਤੇ ਨਾਲ ਪਾਵਾਂਗੇ ਜੁੱਤੀ। ਤੇ ਲਿਪ ਸ਼ੇਡ ਦੱਸਿਓ ਕਿਵੇਂ ਲੱਗ ਰਿਹਾ। ਰੈਡੀ ਹੋ ਗਏ ਆਪਾਂ। ਇੱਧਰ ਚਾਹ ਵੀ ਮੰਗਵਾਤੀ ਸੀ ਭੈਣ ਨੇ, ਪਹਿਲਾਂ ਆਪਾਂ ਚਾਹ ਪੀ ਲਈਏ, ਫਿਰ ਇੱਕ ਹੀ ਆਪਣਾ ਪ੍ਰੈਸ ਵਾਲੇ ਤੋਂ ਸੂਟ ਫੜਨ ਗਿਆ ਗਾ, ਫਿਰ ਆਪਾਂ ਰੈਡੀ ਹੋ ਕੇ ਬਸ ਪਹੁੰਚਦੇ ਹਾਂ ਆਪਾਂ ਲੋਕੇਸ਼ਨ ਤੇ ਆਪਦੀ। ਲਓ ਬਈ ਗਾਈਜ਼, ਅਸੀਂ ਹੋ ਗਏ ਹਾਂ ਰੈਡੀ, ਠੀਕ ਆ। ਇਹ ਮੇਕਅਪ ਟਿਊਟੋਰੀਅਲ ਜੇ ਚਾਹੀਦਾ ਹੋਇਆ ਤਾਂ ਜ਼ਰੂਰ ਦੱਸਿਓ। ਤੇ ਹੁਣ ਆਪਾਂ ਜਾ ਰਹੇ ਹਾਂਗੇ ਫੰਕਸ਼ਨ ਤੇ।
ਲਾਈਨ ਦਾ ਕੋਈ ਆਇਆ ਹੋਊ ਤੇ ਨਹੀਂ।
ਨਹੀਂ ਆ ਗਏ ਹੋਣਗੇ, ਦਸ ਤਰਵੰਜਾ ਹੋ ਗਏ, ਸਾਢੇ ਦਸ ਦਾ ਟਾਈਮ ਦਿੱਤਾ ਸੀ ਆਪਾਂ ਨੂੰ। ਮੈਂ ਆਪੇ ਰੈਡੀ ਹੋਈ ਹਾਂ, ਹੇਅਰ ਸਟਾਈਲ ਵੀ ਮੇਰੇ ਅੱਜ ਕਰਮਾਂ ਦੇ ਵਿੱਚ ਹੈ ਨਹੀਂ ਸੀਗਾ, ਲਾਈਟ ਹੀ ਚਲੀ ਗਈ, ਦੋ ਵਾਰੀ ਚਲੀ ਗਈ। ਤੇ ਆਪਾਂ ਰੈਡੀ ਹੋ ਗਏ ਹਾਂ, ਫੁੱਲ ਲੁੱਕ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਪਰਸ ਵੀ ਚੱਕ ਲਿਆ ਮੈਂ ਨਾਲ ਛੋਟਾ ਜਿਹਾ। ਅੱਜ ਮੈਂ ਜੁੱਤੀ ਪਾਈ ਆ, ਪੰਜਾਬੀ ਜੁੱਤੀ। ਲਓ ਵੀ ਚਲੋ ਜਾਂਦੇ ਹਾਂ ਆਪਾਂ ਹੁਣ ਫੰਕਸ਼ਨ ਤੇ, ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਲਓ ਵੀ ਆਪਾਂ ਪਹੁੰਚ ਗਏ, ਸਾਹਮਣੇ ਆ ਗੁੰਜਨ ਬਿਊਟੀ ਵਰਲਡ। ਹਾਈ।
ਤੁਸੀਂ ਬਣਾਓਗੇ ਰਿੱਕੀ? ਹੈ ਰਿੱਕੀ, ਤੁਸੀਂ ਬਣਾਓਗੇ ਸਾਰਾ?
ਲੈ ਵੀ ਆ ਰਿਸੈਪਸ਼ਨ ਆ ਜਾ। ਬਹੁਤ ਬਹੁਤ ਮੁਬਾਰਕਾਂ ਭੈਣੇ।
ਸਰ ਪਲੀਜ਼ ਆ ਫੋਨ ਫੜ ਲਓ।
ਬੰਦ ਲੱਗੇ ਵੀਰੇ, ਇੱਧਰ ਦੇਖਿਓ। ਵੇਟ। ਓਕੇ, ਹਾਂਜੀ, ਲੋ ਜੀ। ਇੱਧਰ ਦੇਖੋ ਜੀ, ਇੱਧਰ।
ਤੁਸੀਂ ਆਪ ਹੀ ਕਿਆ ਬਣ ਗਿਆ।
ਮੈਮ, ਸਾਹਮਣੇ ਪਲੀਜ਼, ਆ ਕੈਮਰੇ ਤੇ ਜੀ।
ਲਓ ਬਈ, ਨੂਰਾਣੀ ਪਹਿਰਾਵੇ ਬਾਈ ਲੱਕੀ ਵੀਰੇ ਨੇ ਕੀਤਾ ਹਨਾ, ਰਿਪਰੈਜ਼ੈਂਟ ਬਾਈ ਲੱਕੀ ਵੀਰੇ ਦਾ ਨਾਮ।
ਹਾਂ, ਇਹ ਲੱਗੀ।
ਹੈਲੋ ਜੀ। ਤੇ ਬਾਕੀ ਆਪਣੇ ਲਹਿੰਗਾ, jewellery, beauty, facial, laser, skin, hair and nail. ਬਹੁਤ ਸੋਹਣਾ ਨਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਕੀਤਾ। ਨਾਈਸ, ਲੱਗ ਵੀ ਪੂਰਾ ਵਧੀਆ ਰਿਹਾ। ਰਿਕੇ, ਮੇਰੀ ਵੀਡੀਓ ਕਿੰਨੀ ਸੋਹਣੀ ਬਣੂਗੀ ਇੱਥੇ। ਇੰਚਾਰਜ ਲੱਕੀ ਵੀਰ। ਚਲੋ ਲਓ ਬਈ, ਹੁਣ ਆਪਾਂ ਜਾ ਰਹੇ ਹਾਂ ਬੇਸਮੈਂਟ। ਨਾਈਸ, ਵਿਹੜਾ ਸ਼ਗਨਾਂ ਦਾ ਇਹ ਹੈ, ਵਿਹੜਾ ਸ਼ਗਨਾਂ ਦਾ। ਬਾਕੀ ਤਾਂ ਉੱਥੇ ਹੀ ਆਪਣਾ ਸੈਲੂਨ ਤਾਂ।
ਹਾਂਜੀ ਹਾਂਜੀ।
ਓਕੇ, ਇੱਥੇ ਇਕੱਲਾ ਹੇਅਰ ਦਾ ਆਪਾਂ।
ਇੱਥੇ ਦੇਖੋ, ਆਪਾਂ ਨੂੰ ਹੇਅਰ ਦੀ ਸਾਰੀ ਸਰਵਿਸ ਵਗੈਰਾ ਮਿਲ ਜਾਂਦੀ ਹੈ।
ਨਹੀਂ, ਅੱਛਾ, ਸੈਲੂਨ ਉੱਥੇ ਵੀ ਹੋਊ?
ਉੱਥੇ ਜੋ ਆਪਣਾ ਉੱਥੇ ਹੈ ਨਾ, ਉੱਥੇ ਆਪਣਾ ਅਕੈਡਮੀ ਬਣੂਗੀ ਤੇ ਇੱਥੇ।
ਸਟੂਡੈਂਟਸ ਵਾਸਤੇ।
ਹਾਂਜੀ ਹਾਂਜੀ, ਕਿਉਂਕਿ ਦੇਖੋ, ਜੋ ਵੀ ਇੱਥੇ ਸਟੂਡੈਂਟਸ ਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ ਨਾ,
ਓਕੇ,
ਹਾਂ,
ਤੇ ਉੱਥੇ ਆਪਾਂ ਨੂੰ ਸਾਰਾ ਸੋਲੂਸ਼ਨ ਮਿਲ ਜਾਂਦਾ।
ਸਮਝੇ, ਕਲਾਸਰੂਮ ਬਣ ਗਏ ਵਧੀਆ ਉੱਥੇ ਤਾਂ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਇੱਥੇ
ਮਤਲਬ ਇਹ ਜਿਹੜਾ ਹੈਗਾ ਇੱਥੇ ਸਟੂਡੈਂਟਸ ਵਾਸਤੇ ਆ।
ਨਹੀਂ ਨਹੀਂ, ਇਹ ਆਪਣਾ ਸਰਵਿਸ ਵਗੈਰਾ ਵਾਸਤੇ ਆ। ਜੋ then ਆਪਣਾ ਉੱਥੇ ਹੈ, ਉਹ ਸਾਰਾ ਅਕੈਡਮੀ ਬਣੂਗੀ।
ਉਧਰ ਉਹ ਸਾਰੀ ਅਕੈਡਮੀ ਬਣ ਗਈ, ਇਹ ਸਾਰਾ ਆਪਣਾ ਇੱਕ।
ਹਾਂਜੀ ਹਾਂਜੀ, ਇੱਥੇ ਤੁਹਾਨੂੰ ਹੇਅਰ ਦਾ ਮਿਲ ਜਾਂਦਾ ਹੈ ਨਾ ਸਾਰਾ, ਤੇ ਸਕਿਨ ਦਾ ਮਿਲ ਜਾਂਦਾ।
ਠੀਕ।
ਜੋ ਉੱਤੇ ਵਾਲਾ ਫਲੋਰ, ਉੱਥੇ ਮੇਕਅਪ ਔਰ ਨੇਲ ਦਾ।
ਓਕੇ ਓਕੇ,
ਤੁਹਾਨੂੰ ਇੱਥੇ ਸਾਰੇ ਇਹ ਵੁਡਨ ਦਾ ਬਣਿਆ ਹੋਇਆ ਸਾਰਾ ਹਾਂਜੀ ਹਾਂਜੀ, ਨਹੀਂ, ਇਹ ਸਾਰੇ ਆਰਟੀਫਿਸ਼ਲ ਡਿਜ਼ਾਈਨ ਕੀਤੇ ਹੋਏ ਬਣੂਗੇ ਇੱਥੇ।
ਵੁਡਨ ਦਾ ਬਣਿਆ ਬਣਾਇਆ ਹੁੰਦੇ ਆ ਨਾ ਇਹ? ਹਾਂ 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 ਹਾਂ, ਵੀ ਹੁੰਦੇ। ਅੱਛਾ, ਆਹ ਇੱਧਰ।
ਨਾਈਸ। ਇਹ ਆ ਗਿਆ ਰਿੱਕੀ, ਮੈਨੀਕਿਉਰ, ਪੈਡੀਕਿਉਰ।
ਹਾਂ ਹਾਂ, ਮਸਾਜ ਵਗੈਰਾ।
ਵਾਓ ਵਾਹ, ਸਕਿਨ ਸੈਕਸ਼ਨ ਆ, ਠੀਕ ਹੈ। ਓਕੇ, ਇੱਧਰ ਹੋਊਗਾ ਲੇਜ਼ਰ ਟ੍ਰੀਟਮੈਂਟ ਜਿਹੜਾ ਹੁਣ ਸਿੱਖ ਕੇ ਆਏ ਸੀਗੇ, ਹਨਾ? ਓਕੇ, ਨਾਈਸ। ਬਹੁਤ ਸੋਹਣਾ ਬਣਾਇਆ ਬਾਈ, ਪੱਤਕ ਵੀ ਬੜੀ ਸੋਹਣੀ ਬਣਾਈ ਹੈ। ਵਾਓ, ਵਾਈ ਵੀ ਬਹੁਤ ਸੋਹਣੀ ਆ ਰਹੀ ਆ ਇੱਧਰ।
ਡਿਜ਼ਾਈਨ ਕਿਹਨੇ ਕਰਿਆ ਸਾਰਾ ਇੰਟੀਰੀਅਰ?
ਇੱਧਰ ਕੀ ਹੈ ਇੱਥੇ ਆ ਸੈਕਸ਼ਨ?
ਇਹ ਮੈਨੀ ਪੈਡੀ ਹੈ, ਲਗਜ਼ਰੀ ਮੈਨੀ ਪੈਡੀ ਮਿਲਣਾ, body massage ਮਿਲੇਗੀ proper.
I know, I know, I know, I know.
ਹਾਂਜੀ, ਮਤਲਬ ਲਗਜ਼ਰੀ ਫੀਲ ਆਏਗਾ ਪ੍ਰੋਪਰ ਤੁਹਾਨੂੰ।
ਮੈਂ ਇਹ ਸੈਲੂਨ ਆਨਲਾਈਨ ਦੇਖਿਆ ਸੀ ਕਿਸੇ ਦਾ, ਨਾਓ ਆਪਾਂ ਆਪਦੇ ਏਰੀਆ 'ਚ ਦੇਖ ਰਹੇ ਆ।
ਇਹ ਜਿਹੜੀ ਚੇਅਰ ਹੈ, ਮਸਾਜ ਵਾਲੀ ਚੇਅਰ ਹੈ ਨਾ? ਇਹ ਚੇਅਰ ਮਸਾਜ ਵਾਲੀ ਹੈ ਨਾ?
ਹਾਂਜੀ ਹਾਂਜੀ, ਮਤਲਬ ਤੁਹਾਨੂੰ ਮੈਨੀ ਪੈਡੀ ਦੇ ਨਾਲ ਨਾਲ ਤੁਹਾਨੂੰ ਬੋਡੀ ਮਸਾਜ ਮਿਲੇਗੀ।
ਓਕੇ।
ਹਾਂਜੀ, ਪ੍ਰੋਪਰ ਲਗਜ਼ਰੀ ਫੀਲ ਮਿਲੇ ਨਾ, ਮਤਲਬ ਕਲਾਇੰਟ ਨੂੰ ਹੁੰਦਾ।
ਆ ਹਾਂ, ਸਹੀ ਗੱਲ ਹੈ। ਨਾਈਸ।
ਉਹਦਾ ਡਿਜ਼ਾਈਨ ਕੀਤਾ ਹੈ। ਇਹ ਆਪਣਾ ਵੈਕਸਿੰਗ ਰੂਮ ਔਰ ਫੇਸ਼ੀਅਲ ਰੂਮ।
ਓਕੇ, ਵਾਓ, ਨਾਈਸ।
ਹਾਂਜੀ,
ਇਹ ਸੀਗਾ ਸੈ- ਇਹ ਸੀਗਾ second basement, first floor and
ਆ ਜਾਓ।
first floor ਹੈ।
second. ਹੁਣ ਆਪਾਂ ਉੱਪਰ ਇੱਧਰ ਹੀ ਚੱਲ ਜਾਂਦੇ ਹਾਂ।
ਇੱਧਰ ਵੀ ਆ ਜਾਓ।
ਸਾਰਾ ਸਟਾਫ ਸਾਡਾ ਨਾਲ ਹੀ ਹੈਗਾ। ਯੂਨੀਫਾਰਮ ਹੁਣ ਆਪਣੀ ਇਹ ਲਗਾਤੀ।
ਹਾਂਜੀ, ਚੇਂਜ ਹੋ ਗਿਆ।
ਸੋਹਣੀ ਆ, ਬਹੁਤ ਸੋਹਣੀ ਆ। ਗੁੰਜਨ ਬਿਊਟੀ ਸੈਲੂਨ ਲਿਖਿਆ, ਵਧੀਆ। ਨਵੀਂ ਨਵੀਂ ਲਿਫਟ ਵੀ ਵਾਲੀ ਸੋਹਣੀ ਲੱਗਦੀ ਨਾ। ਲਿਫਟ ਵੀ ਬਹੁਤ ਸੋਹਣੀ ਹੈ ਰਿੱਕੀ, ਦੇਖੋ ਜਿਹਨੇ ਡਿਜ਼ਾਈਨ ਕੀਤਾ।
ਉਹ ਫਿਰ ਡਿਜ਼ਾਈਨਰ ਹੋਊ ਵਧੀਆ ਤਕੜਾ ਹਨਾ?
ਨਹੀਂ, ਮੈਮ ਦਾ ਖੁਦ ਦਾ ਡਿਜ਼ਾਈਨ ਹੈ।
ਉਹ ਛੋਟੀ
ਨੇਲ ਸੈਕਸ਼ਨ ਠੀਕ। ਚਲੋ ਬਈ ਉੱਪਰ। ਆ ਬਾਤ ਹੈ। ਕੁੱਲ ਮਿਲਾ ਕੇ ਮੈਂ ਰਿਵਿਊ ਦੇਣਾ ਚਾਹੂੰਗੀ, ਬਹੁਤ ਸੋਹਣਾ ਤਿਆਰ ਕੀਤਾ, ਬਹੁਤ ਜ਼ਿਆਦਾ ਵਧੀਆ, ਪੂਰਾ ਦਿਲ ਨਾਲ, ਪੂਰੀ ਸੋਹਣੀ, ਕਿਆ ਬਾਤ ਹੀ ਆ।
ਆਹ ਵੀ ਸੋਹਣੀ
ਹਾਂ,
ਇੱਕ ਨੰਬਰ ਆ। ਯਾਰ
ਫੋਟੋ ਏਰੀਆ, ਕਿਤੇ ਜਾਣ ਦੀ ਲੋੜ ਨਹੀਂ, ਆਪਦਾ ਸ਼ੂਟ ਦਾ ਸੈਕਸ਼ਨ ਸਾਰਾ ਇੱਥੇ, ਕਿਤੇ ਕਿਤੇ ਜਾਣ ਦੀ ਲੋੜ ਨਹੀਂ ਹੈਗੀ ਕੁੱਲ ਮਿਲਾ ਕੇ।
ਚੱਲੀਏ ਆਪਾਂ ਉਸ।
ਹਾਂਜੀ, ਲਓ ਵੀ ਗਾਇਸ, ਸਾਰਾ ਤੁਸੀਂ ਦੇਖ ਲਿਆ। ਲਓ ਵੀ ਗਾਇਸ, ਆਪਾਂ ਜਾਇਆ ਏ, ਕਿਆ ਬਾਤ ਆ। ਸਹੀ ਗੱਲ ਦੱਸੀਏ, saloon, academy, everything mind blowing.
ਹੂੰ, ਬਹੁਤ ਵਧੀਆ ਲੱਗਿਆ।
ਤੇ ਇੰਨਾ ਸੋਹਣਾ ਤਿਆਰ ਕੀਤਾ, ਇੰਨਾ ਸੋਹਣਾ, ਇੰਨਾ ਸੋਹਣਾ ਤਿਆਰ ਕੀਤਾ, ਹੱਦ ਤੋਂ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਬਸ ਮੈਂ ਹੁਣ ਜਾਈ ਜਾਣਾ, ਜਵਾਕ ਜਿਹਾ ਰੋਈ ਜਾਂਦਾ
ਆਪਣੇ ਏਰੀਆ ਦੇ ਵਿੱਚ ਬੈਸਟ ਸੈਲੂਨ ਬਣਾਇਆ ਹੈਗਾ, ਬੈਸਟ।
ਘਰੇ। ਹੂੰ, ਆ ਜੀ ਬਸ ਫਿਰ ਤੂੰ
ਜ਼ਰੂਰ ਵਿਜ਼ਿਟ ਕਰਿਓ, ਜ਼ਰੂਰ ਦੇਖਿਓ ਆ ਕੇ, ਤੁਹਾਨੂੰ ਫੀਲ ਬਹੁਤ ਵਧੀਆ ਆਊਗਾ। ਨਾਈਸ।
ਦਵਾ ਲੈ, ਦਵਾ ਲੈ, ਆ ਜੀ ਯਾਰ।
ਓਏ ਏ ਏ ਏ ਏ
ਤਾਂ ਚ ਰਹਿਣ ਦੇ, ਤਾਂ ਛੱਡ ਦੇ। ਤੂੰ ਮੇਰਾ ਫੋਨ ਲੱਭ ਕੇ ਲਿਆ ਕਿੱਥੋਂ? ਤਾਜ।
ਤੂੰ ਛੇੜੀ ਜਾਂਦਾ ਬੱਚਾ।
ਖਿਜੂਗਾ ਇਹ ਫਿਰ, ਲੜੂ ਤੇਰੇ ਨਾਲ। ਜੁਝਾਰ
ਬੜਾ ਦਰਦ ਮੇਰੇ ਨਾਲ।
ਤੇਰੇ ਮਾਰਿਆ ਨਹੀਂ? ਜੁਝਾਰ ਨਹੀਂ ਮਾਰਿਆ ਸੀ? ਤੁਸੀਂ ਕਹਿ ਦਿਆ ਕਰੋ ਨੋ ਨੋ, ਕਹਿ ਦਿਆ ਕਰੋ ਇਹਨੂੰ।
ਚਾਚੀ, ਫੋਨ ਦੀ ਫੋਨ ਫੋਨ ਲੱਭਿਓ।
ਆ ਪਿਆ। ਉਹ ਕੀ ਕਹਿੰਦੇ ਆ, ਬਰਤਨ ਦਾ ਸਮਾਨ ਲੈ ਲਓ। ਦੱਸੋ, ਰੇਹੜੀ ਵਾਲਾ ਕੀ ਕਹਿ ਕੇ ਗਿਆ ਆ? ਅੱਜ ਅਸੀਂ ਸਾਰੇ ਜਣੇ ਦਰਵਾਜ਼ੇ 'ਚ ਬੈਠੇ ਹਾਂ ਕਿਉਂਕਿ ਸਾਡੇ ਲਾਈਟ ਨਹੀਂ ਹੈਗੀ, ਭੱਜੀ ਹੋਈ ਆ। ਕਿੰਨੇ ਕਿੰਨੇ ਵਜੇ ਦੀ ਮੋਟੂ ਭੱਜੀ ਹੋਈ ਆ ਲਾਈਟ?
ਭੱਜੀ ਹੋਈ ਆ।
ਤੜਕੇ ਦੀ ਜਦੋਂ ਮੈਂ ਸੁੱਤੀ ਉੱਠੀ ਹਾਂ।
ਤੂੰ ਤਾਂ ਇੰਨਾ ਲੇਟ ਉੱਠੇ ਅੱਜ। ਅੱਜ ਅੱਜ ਦੀਦੀ ਨੇ ਛੁੱਟੀ ਦਾ ਪੂਰਾ ਆਨੰਦ ਮਾਣਿਆ ਪੂਰਾ। ਉਹ ਮਾਰਿਆ ਤੁਹਾਡੇ। ਓਏ ਜੁਝਾਰ, ਇਹਨੇ ਗੁੰਦਾ ਇਹਨੇ ਮਾਰਿਆ, ਉੱਪਰ ਦੀ ਉਹ ਲੰਘ ਗਿਆ।
ਕੀ ਮੈਂ ਕਦੇ ਫਿਰ ਪਿੱਛੇ ਖੜਾ ਹੋਈ। ਭਾਨਾ ਸਿੱਧੂ ਜਾ ਕੇ ਐਲਾਨ ਕੀਤੇ ਹੋਏ ਨੇ।
ਕਿਹਨੇ?
ਜਿਹੜਾ ਹੁਣ ਆਪ ਦਾ ਗਾ ਉੱਥੇ, ਜੇ ਉਹ ਵੀ ਬਾਹਲੀ ਪੋਸਟ ਨਹੀਂ।
ਓਕੇ। ਅਸੀਂ ਇਸ ਵਾਰ ਨਾ ਅਸੀਂ ਵਰਤ ਮਨਾਵਾਂਗੇ ਹੈਪੀ ਕਰਵਾ ਚੌਥ, ਠੀਕ ਹੈ ਮੋਟੂ? ਆਪਾਂ ਵਰਤ ਮਨਾਉਣੇ ਆ, ਆਪਾਂ ਸ਼ਾਪਿੰਗ ਕਰਕੇ ਆਵਾਂਗੇ ਪਹਿਲਾਂ ਤਾਂ ਆਪਾਂ ਵਰਤਾਂ ਦੀ।
ਪਹਿਲੀ ਵਾਰ।
ਪਹਿਲੀ ਵਾਰ, ਪਹਿਲੀ ਵਾਰ ਅਸੀਂ ਰੱਖਿਆ ਨਹੀਂਗਾ ਕਦੇ ਵਰਤ। ਤੁਸੀਂ ਕਿਉਂ ਨਹੀਂ ਰੱਖਿਆ? ਚਲੋ ਐਂ ਦੱਸੋ।
ਮੈਂ ਕਹਿੰਦੇ ਵੀ ਰੱਖਦੇ ਨਹੀਂ ਹੁੰਦੇ ਸਿੱਖਾਂ ਦੇ ਤਾਂ ਕਦੇ ਨਹੀਂ ਰੱਖੇ।
ਪਹਿਲਾਂ ਰੱਖਿਆ ਸੀ ਤੁਸੀਂ ਇੱਕ? ਕਦੇ ਨਹੀਂ ਰੱਖਿਆ ਤੁਸੀਂ? ਮੈਂ
ਛੋਟੇ ਹੁੰਦੇ ਉਹਦਾ ਰੱਖਿਆ।
ਠੂਠੀ ਦਾ ਭਰਾ ਵਾਸਤੇ ਰੱਖਦੇ ਹੁੰਦੇ ਆ, ਮੈਂ ਵੀ ਰੱਖਿਆ ਸੀ।
ਹਾਂ, ਉਦੋਂ ਠੁੱਠੀ ਦਾ ਰੱਖਿਆ, ਉਦੋਂ ਪਤਾ ਨਹੀਂ ਸੀ ਜਦੋਂ ਉਸ ਤੋਂ ਬਾਅਦ
ਇੱਕ ਤਾਂ ਕਹਿੰਦੇ ਹੁੰਦੇ ਭਰਾ ਵਾਸਤੇ, ਕਹਿੰਦੇ ਹੁੰਦੇ ਆ ਘਰ ਵਾਲਾ ਵਧੀਆ ਮਿਲੇ, ਐਂ ਜੇ ਐਂ ਜੇ ਕਹਿੰਦੇ ਹੁੰਦੇ
ਉਹ ਨਹੀਂ ਤੂੰ ਪਾਪੇ ਦੇ ਬੂਟ ਸੱਟੇ ਕਰਦੇ ਗਾਰਬੇਜ ਗਾਰਬੇਜ ਕਰਦੇ।
ਆ। ਤੇ ਪਾਪੇ ਦੇ ਬੂਟ ਸੁੱਟੀ ਆ ਨਾ, ਦੋ ਲੁੰਡੀਆਂ ਕਰੀ ਫਿਰਦਾ। ਵਰਤਾਂ ਦੀ ਸ਼ਾਪਿੰਗ ਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਲੈ ਕੇ ਆਵਾਂਗੇ, ਠੀਕ ਹੈ ਮੰਮੀ? ਅਸੀਂ ਇਸ ਵਾਰ ਮੰਮੀ ਵਰਤ ਰੱਖਾਂਗੇ, ਸਾਨੂੰ ਸਰਗੀ ਦੇ। ਮੰਮੀ ਅਸੀਂ ਦਰਾਣੀ ਜਠਾਣੀ ਵਰਤ ਰੱਖਾਂਗੇ ਇਸ ਵਾਰ, ਸਾਨੂੰ ਸਰਗੀ ਚਾਹੀਦੀ ਹੈ। ਸਰਗੀ ਦੇ ਵਿੱਚ ਕੀ ਕੀ ਸਮਾਨ ਹੁੰਦਾ ਮੋਟੂ, ਚੱਲ ਦੱਸ ਦੇ।
ਸੋਨੇ ਦਾ ਪਹਿਲਾਂ ਹੁੰਦਾ।
ਇੱਕ ਤਾਂ ਸੈੱਟ, ਇੱਕ ਤਾਂ ਸੋਨੇ ਦੇ ਸਾਨੂੰ ਰਾਣੀ ਹਾਰ ਦੋ ਵੱਡੇ, ਕਿੰਨੇ ਤੋਲਿਆਂ ਦੇ? ਦਸ ਦਸ ਤੋਲਿਆਂ ਦੇ, ਠੀਕ ਹੈ। ਚਲੋ ਬਈ ਵੀਹ ਤੋਲੇ ਸੋਨਾ ਹੋ ਗਿਆ। ਤੇ ਸੂਟ ਹੈ ਨਾ ਮੋਟੂ ਬਈ, ਸੂਟ ਘੱਟੋ ਘੱਟ ਸਾਨੂੰ ਬੁਟੀਕ ਪੀਸ ਚਾਹੀਦੇ, ਉਹ ਅਸੀਂ ਮੈਂ ਆਪ ਰੈਡੀ ਕਰ ਦੂੰ, ਤੁਸੀਂ ਚਾਲੀ ਕੁ ਹਜ਼ਾਰ ਰੁਪਈਆ ਦੇ ਦਿਓ, ਵੀਹ ਵੀਹ ਹਜ਼ਾਰ ਦਾ ਇੱਕ ਸੂਟ,
ਆਪਾਂ ਦੀਵਾਲੀ ਦੀ
ਲੈ ਲਈ ਸਾਰਾ ਕੁਝ ਤੁਹਾਡਾ ਹੀ ਆ।
ਠੀਕ ਆ।
ਸ਼ਾਪਿੰਗ ਕਰਨ
ਤੇ ਹੋਰ ਮੋਟੂ ਇੱਕ
ਹੋਰ ਚੂੜੀਆਂ ਚੜਾਉਂਦੇ ਹੁੰਦੇ ਨੇ।
ਚੂੜੀਆਂ ਚੜਾਉਂਦੇ, ਉਹ ਵੀ ਸੋਨੇ ਦੀਆਂ ਚਾਹੀਦੀਆਂ ਨੇ ਸਾਨੂੰ, ਸੱਤ ਸੱਤ ਚੂੜੀਆਂ।
ਇਹ ਵੱਧ ਹੋ ਗਿਆ।
ਉਹ ਤਾਂ ਵਾਲਾ ਹੀ ਹੋਗਾ ਕੰਮ।
ਚੱਲ ਚੂੜੀਆਂ ਅਸੀਂ ਪਲਾਸਟਿਕ ਦੀਆਂ ਪਾ ਲਾਂਗੇ ਮੰਮੀ, ਚੱਲ ਇੰਨਾ ਕੁ ਤੇਰੇ ਲਈ ਸੌਖਾ ਕਰਤਾ। ਹੋਰ ਮੋਟੂ,
ਤੁਹਾਡਾ ਹੀ ਆ ਪੁੱਤ ਜਿਹੜਾ ਕੁਛ ਹੈਗਾ ਮੰਮੀ ਦਾ,
ਹੋਰ ਦੱਸ ਮੋਟੂ।
ਖਾਣਾ ਉਹਨੇ
ਉਸ ਮਰਜ਼ੀ ਕਰਾ ਲਈ।
ਹੋਰ ਬਿੰਦੀਆਂ, ਬਿੰਦੀ ਚਲ ਉਹ ਤਾਂ ਅਸੀਂ ਆਪ ਲੈ ਆਵਾਂਗੇ।
ਮਾਰਿਆ।
ਬਿੰਦੀਆਂ, ਚੂੜੀਆਂ, ਮੇਕਅਪ ਹੁੰਦਾ।
ਚਾਚੀ ਹੁਣ ਚਾਚੀ ਚਾਚੀ ਆਪਾਂ
ਮੇਕਅਪ ਦਾ ਸਮਾਨ ਮੰਮੀ ਉਹ ਵੀ ਸਾਨੂੰ ਸਫੋਰਾ ਦਾ ਐ ਵਧੀਆ ਬ੍ਰਾਂਡ ਦਾ ਚਾਹੀਦਾ।
ਲੈ ਲਈ।
ਅਹ, ਦੀਵਾਲੀ ਦੀ ਸ਼ਾਪਿੰਗ ਕਰਨ ਕਦੋਂ ਚੱਲਾਂਗੇ?
ਹੋਰ ਦੀਵਾਲੀ ਦੀ ਨਹੀਂ ਪੁੱਤ, ਹਜੇ ਤਾਂ ਅਸੀਂ ਕਰਵਾ ਚੌਥ ਦਾ ਕਰ ਰਹੇ, ਉਹ ਆਪਾਂ ਰਾਏਕੋਟ ਜਾਵਾਂਗੇ, ਰਾਏਕੋਟ ਤੋਂ ਕਰਾਂਗੇ ਇਸ ਵਾਰ।
ਉਹ ਰਾਏਕੋਟ ਤੋਂ ਕਰ, ਦੀਵਾਲੀ ਦੀ ਰਾਏਕੋਟ ਤੋਂ ਕਰਾਂਗੇ।
ਕੌਣ ਕੌਣ ਜਾਊ?
ਪਟਾਕੇ ਉੱਥੇ।
ਇਸ ਵਾਰ ਆਪਾਂ ਸਕਾਈ ਸ਼ਾਟ ਹੀ ਲਿਆਵਾਂਗੇ ਸਾਰੇ।
ਨਾ।
ਨਾ ਕਿਉਂ, ਉਹ ਜੁਝਾਰ ਖੁਸ਼ ਹੋਊਗਾ ਸਕਾਈ ਸ਼ਾਟ ਨਾਲ।
ਨਾ।
ਹੈ ਮੰਮੀ?
ਹਾਂ,
ਹੋਰ ਹੋਰ ਦੱਸ ਮੰਮੀ ਕੀ ਹੁੰਦਾ ਸਰਗੀ ਚ?
ਬਸ
ਮੰਮੀ ਦੇਖ, ਸਰਗੀ ਤਾਂ ਤੁਸੀਂ ਦੇਣੀ ਹੈ, ਤੁਸੀਂ ਦੱਸੋ ਕੀ ਹੁੰਦਾ।
ਚਾਚੀ, ਚਾਚੀ, ਲੱਡੂ ਬੰਬ ਲਿਓ, ਲੱਡੂ।
ਲੱਡੂ ਬੰਬ ਲਿਆ।
ਲੱਡੂ ਬੰਬ ਲੈ ਲਈ ਤਾਂ ਲੱਡੂ ਬੰਬ।
ਅਸੀਂ ਤਾਂ ਪੁੱਤ ਜੀ ਕਰਵਾ ਚੌਥ ਦੀ ਸ਼ਾਪਿੰਗ ਚੱਲੀ ਜਾਂਦੀ ਸਾਡੀ ਤਾਂ ਹਜੇ।
ਉਹ ਆ ਵੀ ਜਾਊਗਾ ਨਾਲ ਲੈਣ।
ਉਹ ਯਾਰ ਕਰਵਾ ਚੌਥ ਦੀ ਚੱਲ ਰਹੀ ਹੈ ਯਾਰ, ਦੀਵਾਲੀ ਦੀ ਨਹੀਂ ਚੱਲ ਰਹੀ।
ਚਾਚੀ ਦੱਸ, ਆ ਵੀ ਜਾਊਗਾ ਨਾਲ ਲੈਣ?
ਹਾਂ ਇਹ ਇਹ ਵੀ ਵਗ ਜੂਗਾ। ਲੈ ਆ ਪੀ ਲੈ ਤੂੰ ਪੈਪਸੀ, ਪੀਓ ਪੈਪਸੀ ਚਲਾਓ ਟੈਕਸੀ।
ਹਾਏ ਮੰਮੀ, ਕਿੱਦੇ ਦੇਂਗੀ ਸਰਗੀ? ਕਿੱਦੇ ਦਿੰਦੇ ਹੁੰਦੇ ਆ ਥੋੜਾ ਟਾਈਮ ਪਹਿਲੇ?
ਮਤਲਬ ਵਰਤਾਂ ਨਹੀਂ ਦੇਣੀ ਇਹਨਾਂ ਨੇ।
ਹਾਂ, ਕੁੱਜੇ ਜੇ ਲਿਆ ਮੰਮੀ ਇੱਕ ਛਾਨਣੀਆਂ, ਅਸੀਂ ਮੂੰਹ ਦੇਖਾਂਗੇ ਆਪਦੇ ਘਰ ਵਾਲੇ।
ਬੁੜੀਆਂ ਹੋਈਆਂ ਬੁੜੀਆਂ।
ਹੈ ਮਾਵਾਂ ਬਣ ਕੇ ਵਿਆਹ ਨੂੰ ਸਾਡੇ ਨੂੰ ਦਸ ਦਸ ਸਾਲ ਹੋ ਗਏ, ਜਵਾਕ ਜੱਲੇ ਵਾਲੀਆਂ ਅਸੀਂ ਹੋ ਗਈਆਂ,
ਵਿਆਹ ਨੂੰ ਦਸ ਦਸ ਸਾਲ ਹੋਣ ਵਾਲੇ ਆ।
ਆ ਚੱਲ ਉੱਥੇ ਕਰ ਕੈਚ ਕੈਚ।
ਹੁਣ ਅਸੀਂ ਸਰਗੀ ਲਵਾਂਗੀਆਂ। ਠੀਕ ਹੈ ਫਿਰ, ਠੀਕ ਹੈ ਬਾਈ, ਸਰਗੀ ਤਾਂ ਕਦੋਂ ਮਰਜੀ, ਜਦੋਂ ਮਨ ਰਾਜੀ ਉਹਦੀ ਕਰ ਲੈਣਾ ਚਾਹੀਦਾ ਹਨਾ।
ਜਦੋਂ ਮਨ ਰਾਜੀ ਹਨਾ।
ਆ, ਜਿਹੜਾ ਦੀਦੀ ਨੂੰ ਮੈਂ ਸੂਟ ਵਰਤਾਂ ਤੇ ਸੂਟ ਉਹ ਕਰਨਾਗਾ ਦੀਦੀ ਨੂੰ, ਉਹ ਮਸਟਰਡ ਕਲਰ ਦਾ ਤੇ ਉਹ ਰੈਡੀ ਹੋਈ ਜਾਂਦਾ ਗਾ।
ਹੂੰ ਹੂੰ
ਤੇ ਜਿਹੜਾ ਮੇਰਾ ਸੂਟ ਹੈਗਾ ਉਹ ਵੀ ਮਤਲਬ ਮੈਂ ਰਲਦਾ ਮਿਲਦਾ ਹੀ ਰੱਖਿਆ ਗਾ, ਮਹਿਰੂਨ ਕਲਰ, ਵੀ ਅਸੀਂ ਉਹਦਾ ਸ਼ੂਟ ਕਰਾਂਗੇ ਜਦੋਂ ਦੋਨੇ ਸੂਟਾਂ ਦਾ, ਤਾਂ ਉਹ ਇੱਕ ਕੰਬੀਨੇਸ਼ਨ ਜਿਹਾ ਬਣੇ ਨਾਲ ਹੀਲ ਹੂਲ ਪਾ ਕੇ ਵਧੀਆ ਤਿਆਰ ਹੋ ਕੇ ਪੂਰਾ ਘੈਂਟ ਸ਼ੂਟ ਕਰਾਂਗੇ ਅਸੀਂ, ਹਨਾ।
ਉਹ ਉਹ ਚੱਕ ਦੀ, ਉਹ ਚੱਕ ਦੇ।
ਉਹ ਵੀ ਪੋਟਲੀਆਂ ਵੀ ਬਣਾਈਆਂ ਨੇ ਨਾਲ ਮੈਂ
ਇਹਦੇ ਮੂਹਰੇ ਦੇ ਦੇ।
ਅੱਛਾ, ਚੱਕਣ।
ਹੱਥਾਂ ਦੀਆਂ ਚ ਪਾਉਣ ਵਾਲੀਆਂ।
ਇਹਦੇ ਕੋਲ।
ਵੈਰੀ ਗੁੱਡ, ਚੱਲ ਫਿਰ ਕਰ ਲੈ।
ਦੀਦੀ ਕਹਿੰਦੇ ਵੈਰੀ ਗੁੱਡ। ਤੇ ਬਾਕੀ ਬਾਈ ਤੁਹਾਨੂੰ ਸਾਡੀ ਨਾ ਹੁਣ ਵਿੰਟਰ ਕਲੈਕਸ਼ਨ ਦੇਖਣ ਨੂੰ ਮਿਲੂਗੀ ਬਹੁਤ ਜ਼ਬਰਦਸਤ, ਤੇ ਉਹਦੇ ਵਾਸਤੇ ਤੁਸੀਂ ਆਪਣਾ ਚੈਨਲ, ਤੁਹਾਨੂੰ ਪਤਾ ਹੀ ਹੈ, ਮਨਪ੍ਰੀਤ ਕੌਰ Sibia, ਸਬਸਕ੍ਰਾਈਬ ਕਰ ਲਓ। ਤੇ ਅੱਜ ਵਾਲੇ ਮੇਕਅਪ ਲਈ ਜੇ ਤੁਹਾਨੂੰ ਟਿਊਟੋਰੀਅਲ ਚਾਹੀਦਾ ਹੋਇਆ ਤਾਂ ਜ਼ਰੂਰ ਮੈਨੂੰ ਮੈਸੇਜ ਕਰ ਦਿਓ, ਮੈਂ ਟਿਊਟੋਰੀਅਲ ਦਊਂਗੀ ਤੁਹਾਨੂੰ।
ਪੁੱਠਾ ਹੋ ਕੇ ਉਤਰੀ।
ਉਹ ਪੁੱਠਾ ਹੋ ਕੇ ਉਤਰੀ ਵਾਲਾ ਫੜ ਲਓ ਉਹਨੂੰ।
ਕੋਈ ਨਾ, ਉੱਤਰ ਲੈਣ ਦੇ।
ਹਾਂਜੀ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ? ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। Bye bye guys.